Gurdaspur ਦੇ ਕਸਬਾ ਪੁਰਾਣਾ ਸ਼ਾਲਾ ਦੇ ਨੇੜਲੇ ਪਿੰਡ ਛੀਨਾ ਬੇਟ ਤੋਂ ਅੱਜ ਸਵੇਰੇ 7 ਗਾਵਾਂ ਅੱਗ 'ਚ ਝੁਲਸ ਜਾਣ ਦੀ ਦਰਦਨਾਕ ਖਬਰ ਮਿਲੀ ਹੈ। ਇਹਨਾਂ ਦੇ ਵਿੱਚ ਇੱਕ ਦੁਧਾਰੂ ਗਾਂ ਨਵਜੰਮੀ ਵਛੜੀ ਵੀ ਸ਼ਾਮਲ ਸੀ, ਜਿਨ੍ਹਾਂ ਦੀ ਤੜਫ ਤੜਫ ਕੇ ਮੌਕੇ ਤੇ ਮੌਤ ਹੋ ਗਈ। ਪੀੜਿਤ ਪਸ਼ੂ ਪਾਲਕ ਸਤਨਾਮ ਸਿੰਘ ਪੁੱਤਰ ਜਗੀਰ ਸਿੰਘ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਸ ਦੀ ਛੀਨਾ ਬੇਟ ਦੇ ਬਾਹਰ ਖੇਤਾਂ ਵਿੱਚ ਸਥਿਤ ਪਸ਼ੂਆਂ ਦੀ ਹਵੇਲੀ ਵਿੱਚ ਅਚਾਨਕ ਅੱਗ ਲੱਗ ਗਈ। ਅੰਦਰ ਅੱਧੀ ਦਰਜਨ ਤੋਂ ਵਧੇਰੇ ਦੁਧਾਰੂ ਗਾਵਾਂ ਬੰਨੀਆਂ ਹੋਈਆਂ ਸਨ ਅਤੇ ਸਵੇਰੇ 9:30 ਵਜੇ ਦੇ ਕਰੀਬ ਕਿਸੇ ਨੇ ਸੂਚਨਾ ਦਿੱਤੀ ਕਿ ਉਹਨਾਂ ਦੀ ਹਵੇਲੀ 'ਚ ਅੱਗ ਦੇ ਭਾਂਬੜ ਮਚ ਰਹੇ ਨੇ। ਜਦੋਂ ਤੱਕ ਪਿੰਡ ਵਾਸੀਆਂ ਵੱਲੋਂ ਜਦੋਜਹਿਦ ਕਰਕੇ ਬਾਕੀ ਗਾਵਾਂ ਦੇ ਰੱਸੇ ਵਗੈਰਾ ਖੋਲ੍ਹ ਦਿੱਤੇ, ਤਾਂ ਉਦੋਂ ਤੱਕ ਇੱਕ ਨਵ ਜੰਮੀ ਬੱਛੀ ਅਤੇ ਦੁਧਾਰੂ ਗਾਂ ਝੁਲਸ ਕੇ ਮਰ ਚੁੱਕੀ ਸੀ। ਸਤਨਾਮ ਸਿੰਘ ਨੇ ਦੱਸਿਆ, ਬੇਸ਼ੱਕ ਬਾਕੀ ਗਾਵਾਂ ਦੇ ਰੱਸੇ ਵਗੈਰਾ ਖੋਲ੍ਹ ਕੇ ਅਤੇ ਜਲਦੀ ਅੱਗ 'ਚੋਂ ਲੋਕਾਂ ਵੱਲੋਂ ਕਿੱਲੇ ਪੁੱਟ ਕੇ ਉਹਨਾਂ ਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਬਾਕੀ ਗਾਵਾਂ ਵੀ ਅੱਗ 'ਚ ਝੁਲਸ ਜਾਣ ਕਾਰਨ ਗੰਭੀਰ ਹਾਲਤ ਦੇ ਵਿੱਚ ਨੇ। ਸਤਨਾਮ ਸਿੰਘ ਨੇ ਵੀ ਦੱਸਿਆ ਕਿ ਉਸਨੇ ਤਾਜ਼ੀ ਸੂਈ ਗਾਂ 3 ਦਿਨ ਪਹਿਲਾਂ ਹੀ 50,000 ਰੁਪਏ ਦੇ ਵਿੱਚ ਖਰੀਦੀ ਸੀ ਅਤੇ ਅੱਜ ਸਵੇਰੇ ਤੜਕਸਾਰ ਉਹ ਸੂ ਪਈ ਸੀ, ਜਿਸ ਨੇ ਇੱਕ ਵਛੜੀ ਨੂੰ ਜਨਮ ਦਿੱਤਾ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੀੜਤ ਨੇ ਕਿਹਾ ਕਿ ਪਸ਼ੂਆਂ ਦੇ ਚਾਰੇ ਲਈ ਹਵੇਲੀ ਨਾਲ ਲੱਗਦਾ ਤੂੜੀ ਵਾਲਾ ਮੁਸਲ ਪਰਾਲੀ ਦਾ ਢੇਰ ਅਤੇ ਹਵੇਲੀ ਅੰਦਰ ਪਿਆ ਹੋਰ ਕਾਫੀ ਕੀਮਤੀ ਸਮਾਨ ਵੀ ਅੱਗ ਦੀ ਭੇਟ ਚੜ੍ਹ ਗਿਆ। ਪੀੜਤ ਕਿਸਾਨ ਅਤੇ ਪਿੰਡ ਵਾਸੀਆਂ ਵੱਲੋਂ ਇਸ ਦੁੱਖ ਦੀ ਘੜੀ 'ਚ ਪਸ਼ੂ ਪਾਲਕ ਕਿਸਾਨ ਦੇ ਹੋਏ ਵੱਡੇ ਨੁਕਸਾਨ ਦੇ ਮਦਦ ਦੀ ਗੁਹਾਰ ਲਗਾਈ ਗਈ ਹੈ। Jatinder Sodhi, KRT News Network.
ਘਟਨਾ ਜੀ, ਸਵੇਰੇ ਹੀ ਆਏ ਆ ਤੇ ਧਾਰਾਂ ਧੂਰਾਂ ਕੱਢ ਕੇ ਚੱਲ ਗਏ ਘਰ ਨੂੰ। ਮੁੜ ਕੇ ਫੇਰ ਮੈਂ ਗੇੜਾ ਮਾਰਨ ਆਇਆ ਤੇ ਮੇਰੇ ਲਾਗੇ ਫੌਜੀ ਨੇ ਪਾਣੀ ਲਾਇਆ ਸੀਗਾ। ਉਦੋਂ ਮੈਨੂੰ ਘਰੋਂ ਫੋਨ ਆਇਆ ਵੀ ਗੁੱਡੀ ਨੂੰ ਛੱਡਣ ਜਾਣਾ ਮੁਕੇਰੀਂ, ਸਾਲੀ ਛੱਡਣ ਜਾਂਦਾ, ਮੈਂ ਡੇਲੀ ਛੱਡਣ ਜਾਂਦਾ। ਤੇ ਮੁੜ ਕੇ ਮੈਂ ਆਇਆ ਸਾਲਿਆਂ ਤੋਂ ਵਾਪਸ ਆਇਆ ਤਾਂ ਉਹਦਾ ਰੌਲਾ ਪਿਆ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਆ ਕੇ ਵੇਖਿਆ ਤੇ ਗਾਈ ਵਿੱਚ ਸੜ ਗਈ। ਇਹ ਦੂਜੀਆਂ ਗਾਈਆਂ ਦੇ ਰੱਸੇ ਵੱਢ ਚੱਲ, ਗੁਆਂਢੀਆਂ ਨੇ ਰੱਸੇ ਵੱਢੇ ਆ। ਤਿੰਨ ਚਾਰ ਗਾਈਆਂ ਮੇਰੀਆਂ ਉਹ ਵੀ ਸੜ ਗਈਆਂ। ਸਮਝ ਨਹੀਂ ਆਈ ਜੀ, ਕੀ ਪਤਾ ਨਹੀਂ, ਇਹ ਨਹੀਂ ਪਤਾ ਲੱਗਾ ਕਿੱਦਾਂ ਅੱਗ ਲੱਗੀ। ਪਰਸੋਂ ਲਿਆਂਦੀ, ਪਰਸੋਂ ਲਿਆਂਦੀ 50,000 ਦੀ। ਬਾਕੀ ਗਾਈਆਂ ਅੱਧੀਆਂ ਜ਼ਿਆਦਾ ਸੜ ਗਈਆਂ ਜੀ। ਉਹ ਵੀ ਹੁਣ ਵੇਖੋ ਕੀ ਟੀਕਾ ਟਾਕੇ ਲਵਾਉਂਦੇ ਆ, ਕੀ ਬਣਨਾ ਇਹ। ਤੇ ਪਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ।
ਠੀਕ ਹੈ।
ਗਾਈਆਂ ਦਾ ਕਾਰੋਬਾਰ ਜਾਂ ਦਿਹਾੜੀ ਦੂੜੀ ਲਾ ਲਈ ਜੀ। ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਮੇਰੇ ਨਾਲ ਜੋ ਧੱਕਾ ਹੋ ਗਿਆ, ਨੁਕਸਾਨ ਹੋਇਆ, ਮਦਦ ਮਿਲਣੀ ਚਾਹੀਦੀ ਹੈ।
ਮਦਦ ਹੋਣੀ ਚਾਹੀਦੀ। ਠੀਕ ਹੈ।
ਮੇਰੀ ਮਦਦ ਕਰੋ ਜੀ ਤੇ ਮੈਂ ਮੁੜ ਕੇ ਫੇਰ ਆਪਣਾ ਕਾਰੋਬਾਰ ਕੰਮ ਕਰ ਸਕਾਂ। ਇਹ ਤੇ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਿਆ।
ਠੀਕ ਹੈ ਜੀ। ਬਿਲਕੁਲ, ਬਿਲਕੁਲ, ਬਿਲਕੁਲ। ਸਾਂਭ ਸੰਭਾਲ ਕੀਤੀ ਹੈ।
ਇਹ ਬਿਮਾਰ ਹੈ ਤੇ ਮੈਂ ਹੀ ਪੱਠੇ ਪੁੱਠੇ ਭਾਜੀ ਲਿਆ ਕੇ ਪਾਉਂਦੀ ਆ।
ਠੀਕ ਹੈ ਜੀ।
ਘਰ ਦਾ ਕੰਮ ਕੁੰਮ ਆਪ ਚਲਾਇਆ, ਦੁੱਧ ਸਿਰੋਂ ਚਲਾਉਂਦੇ, ਵਿਆਜੀ ਪੈਸੇ ਚੁੱਕ ਕੇ ਫੇਰ ਲਿਆਂਦੀ ਸੀ ਗਾਈ ਭਾਜੀ।
ਧੰਦਾ ਵੀ ਤੁਹਾਡਾ ਦੁੱਧ ਦਾ ਹੀ ਦੱਸਿਆ ਜਾ ਰਿਹਾ ਧੰਦਾ।
ਵਿਚਾਰੇ ਬਿਮਾਰ ਹੈ ਤੇ ਚੱਲ ਮਾੜਾ ਮੋਟਾ ਘਰ ਤੁਰਿਆ। ਹਾਂਜੀ, ਦੁੱਧ ਦਾ ਹੀ।
ਠੀਕ ਹੈ ਜੀ।
ਹਾਂਜੀ, ਹੋਰ ਕਿਹੜਾ ਕੰਮ ਕਾਰ ਹੈ ਕੋਈ ਵੀ।
ਕੀ ਲੱਗਦਾ ਕਾਰਨ ਕੀ ਅੱਗ ਲੱਗਣ ਦਾ?
ਕੋਈ ਸਮਝ ਨਹੀਂ ਲੱਗੀ ਭਾਜੀ ਕੀ ਬਣਿਆ ਆ। ਸਵੇਰੇ ਮੈਂ ਆਈ ਹਾਂ ਤਾਂ ਧਾਰ ਧੂਰ ਮਤਲਬ ਪੱਠੇ ਪੁੱਠੇ ਪਾਏ ਆ।
ਜੀ।
ਤੇ ਧਾਰ ਧੂਰ ਕੱਢੀ ਨੇ, ਜੇ ਦੇ ਸੁੱਟੀ ਨੇ ਗਾਈ ਨੇ, ਤੇ ਇਹ ਸਗੋਂ ਸੁੱਟਣ ਗਏ ਆ।
ਠੀਕ ਹੈ।
ਤੇ ਮੈਂ ਬੜਾ ਖੁਸ਼ ਹੋਣ ਡਈ ਆ, ਮੇਰੇ ਦੇਰ ਆ ਸੀ, ਮੈਂ ਵਧਾਈਆਂ ਆਖਣ ਡਈ, ਮੈਂ ਕਿਹਾ ਮੈਨੂੰ ਵਧਾਈਆਂ ਨੀ ਦੇਣ ਡੇ ਤੁਸੀਂ, ਮੈਂ ਮੇਰੀ ਗਾਂ ਸੂਈ ਆ। ਕੁੜੀ ਨੂੰ ਫੋਨ ਕੀਤਾ, ਸਾਰੇ ਬੜਾ ਖੁਸ਼ ਹੋਏ ਅਸੀਂ ਵੀ ਚੱਲ ਗਾਂ ਸੂਈ ਸਾਡੀ।
ਹਾਂਜੀ, ਹਾਂਜੀ।
ਜੀ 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 ਜੀ।
ਆਹੋ, ਤੇ ਅੱਗੋਂ ਪਤਾ ਨਹੀਂ ਲੱਗਾ, ਮੁੰਡੇ ਫੋਨ ਕੀਤਾ ਵੀ ਅੱਗ ਲੱਗ ਗਈ ਆ। ਸਾਨੂੰ ਕੋਈ ਸਮਝ ਨਹੀਂ ਲੱਗੀ ਸਾਨੂੰ ਭਾਜੀ, ਹੋਰ ਕਿਹੜਾ ਸਾਨੂੰ ਕਿਸੇ ਪਾਸੇ ਆਸਰਾ ਆ? ਕੋਈ ਆਸਰਾ ਨਹੀਂ ਹੈਗਾ, ਇਹ ਦੋ ਸਿਰ ਹੀ ਆ। ਤੇ ਮਾੜੇ ਬੰਦੇ ਦਾ ਰੱਬ ਹੀ ਆ ਭਾਜੀ। ਕੀ ਮੰਗਣਾ ਕਿਸੇ ਕੋਲੋਂ ਅਸੀਂ?
ਜੀ।
ਪਰਮਾਤਮਾ ਦੇ ਫੇਰ ਹੀ ਪੂਰੀ ਪੈਂਦੀ ਆ।
ਜੀ ਜੀ ਜੀ।
ਸਰ ਜੀ, ਦੇਖਣਾ ਕਿ ਗਰੀਬ ਬੰਦੇ ਨੇ ਵਿਚਾਰੇ ਤੇ ਪਤਾ ਕੋਈ ਲੱਗਾ ਨਹੀਂ ਘਟਨਾ ਦਾ ਵੀ ਘਟਨਾ ਕੀ ਹੋਈ ਹੈ।
ਜੀ।
ਜਦੋਂ ਛੇਤੀ ਨਾਲ ਅੱਗ ਚੱਲ ਪਈ, ਸਾਰਾ ਪਿੰਡ ਇਕੱਠਾ ਹੋ ਗਿਆ।
ਜੀ ਜੀ।
ਸਾਰੇ ਪਿੰਡ ਨੇ ਪਾਣੀ, ਮੋਟਰ ਚਲਾਈ, ਇੰਜਨ ਚਲਾਇਆ, ਸਾਰੇ ਲੋਕਾਂ ਨੇ ਪਾਣੀ ਪਾ ਪਾ ਕੇ ਬੁਝਾਇਆ, ਪਰ ਵਿਚਾਰਾ ਰਾਤੀ ਪਰਸੋਂ ਗਾਈ ਲੈ ਕੇ 50,000 ਦੀ, ਸਵੇਰੇ 4 ਵਜੇ ਸੂਈਏ, ਧਾਰ ਵੀ ਨਹੀਂ ਚੋਈ, ਨਾਲ ਵੱਛੀ ਮਗਰ, ਸੜ ਕੇ ਸਵਾਹ ਹੋ ਗਈ, ਦੂਜੀਆਂ ਗਾਈਆਂ ਵੀ ਸੜ ਗਈਆਂ ਨੇ।
ਜੀ ਜੀ। ਜੀ। ਜੀ ਜੀ ਜੀ।
ਸੋ ਇਸ ਕਰਕੇ ਹੁਣ ਕਰ ਆਪਾਂ ਕੀ ਸਕਨੇ ਆ, ਤੇ ਸਾਰਾ ਪਿੰਡ ਵੀ ਬੜੇ ਤਰਲੇ ਮਾਰਨ ਡਿਆ। ਡੀਸੀ ਸਾਹਿਬ ਨੂੰ ਸਾਡੀ ਉਹ ਮੰਗ ਏ, ਪ੍ਰਸ਼ਾਸਨ ਨੂੰ ਮੰਗ ਏ ਵੀ ਚਲੋ ਗਰੀਬਾਂ ਦੀ ਕੋਈ ਮਦਦ ਕਰਨੀ ਚਾਹੀਦੀ ਏ।
ਠੀਕ ਹੈ।
ਜੇ ਥੋੜੀ ਬਹੁਤ ਸਰਕਾਰ ਵੱਲੋਂ ਕੋਈ ਮਦਦ ਮਿਲ ਜੇ, ਚਲੋ ਵਿਚਾਰਿਆਂ ਦਾ ਸਰਕਲ ਚੱਲ ਜਾਂਦਾ, ਸਾਰਾ ਨੁਕਸਾਨ, ਸਾਰਾ ਕੁਝ ਖਤਮ ਹੋ ਗਿਆ ਹੁੰਦਾ।
ਜੀ, ਜਿਵੇਂ
ਬਰਾਂਡਾ ਵੀ ਖਤਮ ਹੋ ਗਿਆ, ਤੂੜੀ ਵੀ ਖਤਮ ਹੋ ਗਈ, ਡੰਗਰ ਵੀ ਖਤਮ ਹੋ ਗਏ, ਕੁਝ ਨਹੀਂ ਰਿਹਾ ਸਾਡੇ ਬੰਦੇ ਕੋਲ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੋ ਗਾਈਆਂ ਨਾ ਸਾਡੇ ਹਿਸਾਬ ਨਾਲ ਨਹੀਂ ਬਚ ਸਕਦੀਆਂ ਉਹ ਵੀ।
ਅੱਛਾ ਜੀ।
ਉਹ ਵੀ ਖਤਮ ਹੋ ਜਾਣੀਆਂ।
ਵੈਸੇ ਤਾਂ ਸਾਰੀਆਂ ਝੁਲਸੀਆਂ।
ਸਾਰੀਆਂ ਝੁਲਸੀਆਂ, ਪਰ ਫਿਰ ਦੋ ਖਤਮ ਹੋ ਜਾਣੀਆਂ ਨੇ।
ਹਾਂਜੀ।
ਇੱਕ ਦੋ ਹੈਗੀਆਂ ਮਾੜੀ ਮੋਟੀ, ਉਹਨਾਂ ਦਾ ਪਤਾ ਵੀ ਕੋਈ ਨਹੀਂ ਹੁੰਦਾ।
ਠੀਕ ਹੈ ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹਾਂਜੀ।
ਤੇ ਚਲੋ ਸਾਡੇ ਸਾਰੇ ਨਗਰ ਵੱਲੋਂ, ਸਾਰੇ ਵੱਲੋਂ ਹੱਥ ਜੋੜ ਕੇ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਚਲੋ ਥੋੜੀ ਬਹੁਤੀ ਕੋਈ ਮਦਦ ਹੋ ਜੇ ਗਰੀਬਾਂ ਦੀ, ਚਲੋ ਵਿਚਾਰੇ ਆਪਣਾ ਫੇਰ ਮਾੜਾ ਮੋਟਾ ਕਾਰੋਬਾਰ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.